ਹਾਂਜੀ ਸਰ।
ਹਾਂਜੀ, ਸਭ ਨੂੰ ਸਤਿ ਸ੍ਰੀ ਅਕਾਲ। ਅਸੀਂ ਪਿੰਡ ਬੰਨਾਵਾਲੀ ਦੇ ਵਿੱਚੋਂ ਇੱਕ ਛੋਟੀ ਜਿਹੀ ਰਿਕੁਐਸਟ ਲੈ ਕੇ ਆਏ ਹਾਂ। ਰਿਕੁਐਸਟ ਇਹ ਹੈ ਕਿ ਪੰਜਾਬ ਸਰਕਾਰ ਨੂੰ ਵੀ ਸਾਡੀ ਰਿਕੁਐਸਟ ਇਹੀ ਹੈ ਤੇ ਸਾਡੇ ਹਲਕੇ ਦੇ MLA ਨੂੰ ਵੀ ਸਾਡੀ ਰਿਕੁਐਸਟ ਇਹੀ ਹੈ। ਸਾਡੀ ਇਹ ਬੇਨਤੀ, ਸਾਰੇ ਗਰੀਬ ਭਾਈਚਾਰੇ ਦੀ ਇੱਕ ਬੇਨਤੀ ਹੈ ਕਿ ਸਾਡੇ ਕਮਰੇ ਆਏ ਆ, ਸਾਡੇ ਲਗਭਗ ਮੇਰੇ ਵੇਖਣ ਦੇ ਵਿੱਚ ਹੀ ਸਾਡੀ ਟਿੱਬੀ ਦੇ ਉੱਤੇ ਤਿੰਨ ਚਾਰ ਘਰ ਇਹੋ ਜਿਹੇ ਹੈਗੇ ਆ ਜਿਨ੍ਹਾਂ ਕੋਲੇ ਬੈਠਣ ਦੇ ਲਈ ਜਗ੍ਹਾ ਹੈ ਨਹੀਂ ਗੀ। ਉਹਨਾਂ ਦੇ ਵਿਚਾਰਿਆਂ ਦੇ ਇੱਕ ਹੀ ਕਮਰਾ ਹੈ, ਉਹਨਾਂ ਦੇ ਦੋ ਮੰਜੇ ਡਹਿੰਦੇ ਆ। ਬੂਟਾ ਸਾਡੇ ਟਿੱਬੀ ਤੋਂ ਹੈਗਾ, ਹੋਰ ਟਿੱਬੀ ਤੇ ਸਾਡੇ ਦੋ ਤਿੰਨ ਘਰ ਹੈਗੇ ਜਿਨ੍ਹਾਂ ਦੇ ਕਮਰੇ ਹੈ ਨਹੀਂ। ਬਹੁਤ ਸਾਰੇ ਘਰ ਇਹੋ ਜਿਹੇ ਹੈਗੇ ਵੀ ਜਿਨ੍ਹਾਂ ਕੋਲੇ ਵਿਚਾਰਿਆਂ ਕੋਲੇ ਕੋਈ ਇਹੋ ਜਿਹੀ ਚੀਜ਼ ਹੈ ਨਹੀਂ ਗੀ।
ਥਾਂ ਵੀ ਨਹੀਂ ਗਾ।
ਵੇਖੋ, ਹੁਣ ਮੈਂ ਕਿਸੇ ਦਾ ਨਾ ਤਾਂ ਵਿਰੋਧ ਕਰਦਾ, ਨਾ ਅਸੀਂ ਸਾਰੀ ਪੰਚਾਇਤ ਕਿਸੇ ਦਾ ਵਿਰੋਧ ਕਰਦੇ, ਨਾ ਅਸੀਂ ਕਿਸੇ ਨੂੰ ਕਹਿੰਦੇ ਵੀ ਤੁਸੀਂ ਗਲਤ ਕਰ ਰਹੇ ਹੋ, ਕਿਉਂਕਿ ਸਾਡਾ ਜਿਹੜਾ ਜ਼ਿਮੀਂਦਾਰ ਭਾਈਚਾਰਾ ਉਹ ਵੀ ਸਾਡਾ ਹੀ ਹੈ, ਅਸੀਂ ਉਹਨਾਂ ਦੇ ਨਾਲ ਆ। ਪਰ ਵੇਖਣ ਦੇ ਵਿੱਚ ਆਉਂਦਾ ਹੈ, ਕੱਸੀ ਵੀ ਬਣ ਗਈ, ਕੱਸੀ ਵਾਸਤੇ ਵੀ ਪੈਸੇ ਆ ਗਏ, ਖਾਲੇ ਵੀ ਬਣ ਗਏ, ਖਾਲੇ ਬਹੁਤ ਸਾਰੇ ਬਣਾ ਦਿੱਤੇ ਆ। ਜਦੋਂ ਕੋਈ ਆਉਂਦਾ ਸਾਡੇ ਕੋਲੇ, ਸਾਡੇ MLA ਆਇਆ, ਉੱਥੇ ਖੜੋ, ਉੱਥੇ ਆਓ। ਜਦੋਂ ਗਰੀਬਾਂ ਦਾ ਕੰਮ ਨਹੀਂ ਕਰਨਾ, ਅਸੀਂ MLA ਤੋਂ ਵਿਚਾਰੇ ਤੋਂ ਕੀ ਲੈਣਾ? ਬੇਨਤੀ ਸਾਡੀ ਇਹੀ ਹੈ ਕਿ ਪਲੀਜ਼ ਸਾਡੇ ਜਿਹੜੇ ਕਮਰੇ ਗਰੀਬਾਂ ਦੇ, ਗਰੀਬਾਂ ਦਾ ਜਿਹੜਾ ਰੁਜ਼ਗਾਰ ਹੈ, ਗਰੀਬਾਂ ਦਾ ਜਿਹੜਾ ਕੰਮ ਹੈ, ਮੇਰਾ ਆਪਦਾ ਜਿਹੜਾ ਕਮਰਾ ਹੈਗਾ, ਮੇਰੇ ਮੰਮੀ ਡੈਡੀ ਦਾ ਕਮਰਾ, ਉਹ ਡਿੱਗਣ ਵਾਲਾ, ਕੋਈ ਕਿਸੇ ਤਰ੍ਹਾਂ ਦਾ ਭਾਈ ਨੂੰ ਇਹਨੂੰ ਕਹਿ ਦਿੰਦੇ ਵੀਡੀਓ ਹੀ ਬਣਾ ਕੇ ਲਿਆ ਸਕਦਾ।
ਹਿੱਸਾ ਮੰਗਦੇ ਆ।
ਬਹੁਤ ਸਾਰੇ ਇਹੋ ਜਿਹੇ ਆ, ਸਰਪੰਚ ਸਾਹਿਬ ਕਹਿੰਦੇ, ਸਰਪੰਚ ਸਾਹਿਬ ਨਾਲ ਮੇਰੀ ਗੱਲ ਹੋਈ ਹੈ ਤੇ ਸਰਪੰਚ ਸਾਹਿਬ ਕਹਿੰਦੇ ਵੀ, ਇੱਧਰ ਆਇਓ ਸਰਪੰਚ ਸਾਹਿਬ, ਮੇਰੇ ਨਾਲ ਆਓ ਇੱਧਰ ਪਿੱਛੇ।
ਹਾਂਜੀ।
ਸਰਪੰਚ ਸਾਹਿਬ ਕਹਿੰਦੇ ਵੀ ਜਦੋਂ ਕੋਈ ਗ੍ਰਾਂਟ ਆਉਂਦੀ ਹੈ ਨਾ, ਤੇ ਉਹ ਗ੍ਰਾਂਟ ਪਿੰਡ ਦੇ ਵਿੱਚ ਤਾਂ ਲੱਗੂਗੀ ਕਿ ਜੇ ਤੁਸੀਂ ਮੈਨੂੰ ਹਿੱਸਾ ਦਿਓਗੇ। ਸਰਪੰਚ ਸਾਹਿਬ, ਇਸੇ ਤਰ੍ਹਾਂ ਹੀ ਹੈ ਨਾ?
ਹਾਂਜੀ, ਇਸੇ ਤਰ੍ਹਾਂ। ਜਿਹੜੇ ਮੇਰੇ ਨਾਲ ਮੈਂਬਰ ਮੈਂਬਰ ਮੇਰੇ ਨਾਲ ਪਹਿਲਾਂ ਜੁੜੇ ਆ, ਉਹਨਾਂ ਨੂੰ ਛੱਡੋ ਤੇ ਅਸੀਂ ਵੱਖਰੇ ਪੰਜ ਮੈਂਬਰ ਜੁੜਦੇ ਆ।
ਕੌਣ ਕਹਿ ਰਹੇ ਇਹ ਗੱਲ?
ਹੋਰ ਜੀ, ਹੋਰ ਇਹੀ ਬੇਨਤੀ ਹੈ ਕਿ ਜਦੋਂ ਇਹ ਹਿੱਸਾ ਮੰਗਣ ਦੀ ਪਲੀਜ਼ ਗੱਲ ਹੁੰਦੀ ਹੈ ਤੇ ਪਲੀਜ਼ ਇਹ ਨਾ ਕੀਤੀ ਜਾਏ। ਸਾਡਾ ਗਰੀਬਾਂ ਦਾ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜਾ ਗਰੀਬਾਂ ਦਾ ਸਾਡਾ ਕੰਮ ਹੈ, ਕਮਰੇ ਹੈ ਗਰੀਬਾਂ ਦੇ, ਪਲੀਜ਼ ਪੈ ਜਾਣ ਦਿਓ। ਧੰਨਵਾਦ ਹੋਵੇਗਾ ਤੁਹਾਡਾ, ਸਾਰੇ ਪਿੰਡ ਦਾ ਹੀ ਧੰਨਵਾਦ ਹੋਏਗਾ। ਬੜੇ ਸਾਰੇ ਜ਼ਿਮੀਂਦਾਰ ਭਰਾ ਸਾਡੇ ਬੜੇ ਅੱਛੇ ਮਿੱਤਰ ਹੈ, ਕਿਉਂਕਿ ਜੇ ਜ਼ਿਮੀਂਦਾਰਾਂ ਦੇ ਕੁਛ ਹੋਊਗਾ ਤਾਂ ਸਾਨੂੰ ਵੀ ਕੁਛ ਮਿਲੇਗਾ। ਖਾਲੇ ਬਣ ਗਏ, ਸਾਰਾ ਕੁਛ ਹੋ ਗਿਆ ਤੇ ਮੁਆਵਜ਼ੇ ਵੀ ਆਏ ਆ ਕਈਆਂ ਦੇ। ਤੇ ਪਲੀਜ਼ ਸਾਡੇ ਜਿਹੜੇ ਕਮਰੇ ਆ ਗਰੀਬਾਂ ਦੇ, ਉਹ ਬਣ ਜਾਣ ਦਿਓ, ਅੜਿੱਕਾ ਨਾ ਲਾਓ ਤਾਂ ਬੜੀ ਬੜੀ ਧੰਨਵਾਦ ਹੋਵੇਗਾ, ਮਿਹਰਬਾਨੀ ਹੋਵੇਗੀ ਤੁਹਾਡੀ। ਸਾਰਾ ਪਿੰਡ ਇਸ ਟਾਈਮ ਇਕੱਠਾ ਹੈ, ਬੜੇ ਸਾਰੇ ਮੈਂਬਰ ਵੀ ਇਸ ਜਗ੍ਹਾ ਤੇ ਹੈਗੇ ਆ।
ਜਿਹੜੇ ਨਾਲ ਪਹਿਲੇ ਦਿਨ ਤੋਂ
ਪਹਿਲੇ ਦਿਨ ਤੋਂ ਜੋ ਮੈਂਬਰ ਦੇ ਨਾਲ ਹੈ, ਜਿਹੜੇ ਸਰਪੰਚ ਦੇ ਨਾਲ ਹੈ। ਇੱਥੇ ਰਵੀ ਹੈ ਮੇਰਾ ਬ੍ਰਦਰ, ਉਹ ਵੀ ਮੈਂਬਰ ਨਾਲ ਹੈ ਸਾਡਾ। ਇੱਥੇ ਬ੍ਰਦਰ ਲਖਵਿੰਦਰ, ਲਖਵਿੰਦਰ ਹੀ ਹੈ ਨਾ ਵੀਰੇ ਦਾ ਨਾਂ, ਹੈ ਨਾ? ਮੈਂਬਰ ਸਾਹਿਬ ਲਖਵਿੰਦਰ ਜੀ ਵੀ ਉਹੀ ਨਾਲ ਹੀ, ਬਲਜਿੰਦਰ ਵੀ ਨਾਲ ਹੀ ਹੈ ਸਰਪੰਚ ਸਾਹਿਬ ਦੇ। ਇੱਥੇ ਬੜੇ ਸਾਰੇ ਮੈਂਬਰ ਇਕੱਠੇ ਵੀ ਹੋਏ ਆ, ਬਹੁਤ ਸਾਰੇ ਮੈਂਬਰ ਇੱਥੇ ਮੌਜੂਦ ਵੀ ਹੈ। ਤੇ ਸਾਰਿਆਂ ਦੀ ਬੇਨਤੀ ਸਾਡੀ ਸਾਰੇ ਪਿੰਡ ਦੀ ਇਹੀ ਹੈ ਕਿ ਪਲੀਜ਼ ਸਾਡਾ ਜਿਹੜਾ ਇਹ ਕੰਮ ਹੈ ਨਾ, ਮੈਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਨਾ ਚਾਹਾਂਗਾ ਬੇਨਤੀ ਇਹ ਹੈ ਕਿ ਜਿਹੜਾ ਪਿੰਡ ਬੰਨਾਂਵਾਲੀ ਹੈ, ਇੱਥੇ ਕਿਉਂ ਰੁਕਾਵਟਾਂ ਆ ਰਹੀਆਂ?
ਨਾਲੇ ਆਮ ਪਾਰਟੀ ਦਾ ਬੰਦਾ ਜੀ।
ਇੱਥੇ ਕਿਉਂ ਰੁਕਾਵਟਾਂ ਆ ਰਹੀਆਂ? ਬਹੁਤ ਸਾਰੇ ਨੇੜੇ ਨੇੜੇ ਪਿੰਡ ਹੈਗੇ ਆ ਕਿ ਜਿਨ੍ਹਾਂ ਦੇ ਵਿੱਚ ਕਮਰੇ ਵੀ ਬਣ ਗਏ ਆ, ਉਹਨਾਂ ਦੇ ਵਿੱਚ ਗਰੀਬਾਂ ਦੇ ਬੜੇ ਸਾਰੇ ਸੋਰਸ ਵੀ ਬਣ ਗਏ। ਸਾਡੀ ਇਹੀ ਬੇਨਤੀ ਕਿ ਸਾਡੀਆਂ ਬੱਚੀਆਂ ਜਿਹੜੀਆਂ ਉਹ ਸਕੂਲਾਂ ਦੇ ਵਿੱਚ ਬਾਹਰ ਪੜ੍ਹਨ ਜਾਂਦੀਆਂ। ਇੱਥੋਂ ਪਿੰਡ ਪਾਕਾਂ ਵੀ ਸਾਡੇ ਤੋਂ ਬੜੀ ਦੂਰ ਹੈ, ਪਿੰਡ ਜਿਹੜਾ ਜੰਡ ਵਾਲਾ ਵੀ ਬੜੀ ਦੂਰ ਹੈ ਤੇ ਜੰਡ ਅਰਨੀ ਵਾਲਾ ਵੀ ਬੜੀ ਦੂਰ ਹੈ। ਜਿਹੜਾ ਸਾਡਾ ਸਕੂਲ ਹੈ, ਉਹ ਸਕੂਲ ਦਾ ਬੜੇ ਚਿਰ ਦਾ ਮੁੱਦਾ ਉੱਠ ਰਿਹਾ। ਜਿੰਨੀਆਂ ਸਰਕਾਰਾਂ ਆਈਆਂ, ਸਾਰਿਆਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਤੁਹਾਡਾ ਸਕੂਲ ਅਸੀਂ ਪਲੱਸ 2 ਤੱਕ ਕਰਾ ਕੇ ਦੇਵਾਂਗੇ। 3 ਸਾਲ ਹੋ ਗਏ, 4 ਸਾਲ ਇਸ ਸਰਕਾਰ ਨੂੰ ਵੀ, ਸਾਡਾ ਸਕੂਲ ਵੀ ਨਹੀਂ ਬਣਿਆ ਗਾ, ਨਾ ਸਾਡੇ ਕੋਈ ਪਿੰਡ ਦੇ ਵਿੱਚ ਡਿਸਪੈਂਸਰੀ ਆਈ ਹੈ, ਨਾ ਕੋਈ ਗਰੀਬਾਂ ਦਾ ਕੋਈ ਕੰਮ ਹੈ। ਜਾਂ ਬੜੀ ਸਾਰੀ ਮੰਗ ਹੈ, ਬੜੇ ਸਾਰੇ ਲੋਕ ਇਹੋ ਜਿਹੇ ਜਿਨ੍ਹਾਂ ਦੀ ਮੰਗ ਹੈਗੀ ਵੀ ਸਾਡਾ ਨਰੇਗਾ ਦਾ ਕੰਮ ਵੀ ਚੱਲੇ, ਉਹ ਨਰੇਗਾ ਦਾ ਕੰਮ ਵੀ ਠੱਪ ਹੈ।
ਹੁਣ ਜੀ ਮੈਂ ਲੈ ਕੇ ਆਉਣਾ ਜੀ ਕਰਦਾ ਤੇ ਮੈਨੂੰ ਫਿਰ ਵੀ ਨਹੀਂ ਬਣਾਉਣ ਦਿੰਦੇ। ਪਹਿਲਾਂ ਹੀ ਡਿੱਕਾ ਲਾ ਦਿੰਦੇ ਰਾਹ 'ਚ। ਹੁਣ ਗਰਾਊਂਡ ਆਇਆ ਪਿਆ ਜੀ, ਕੋਈ ਆਂਹਦਾ ਇੱਥੇ ਬਣਾਉਣਾ, ਕੋਈ ਆਂਹਦਾ ਉੱਥੇ ਬਣਾਉਣਾ, ਕੋਈ ਆਂਹਦਾ ਕਿਤੇ ਬਣਾਉਣਾ, ਬਸ ਅੜਿੱਕਾ ਲਾਈ ਜਾਂਦੇ ਆ ਪਿੰਡ।
ਹੁਣ ਗਰਾਊਂਡ ਦਾ ਕਾਫੀ ਟਾਈਮ ਦਾ ਪੈਸਾ ਆਇਆ ਪਿਆ, ਕਾਫੀ ਟਾਈਮ ਦਾ ਆਇਆ ਪਿਆ।
ਦੱਸੋ ਜੀ। 50 ਲੱਖ ਰੁਪਇਆ ਮਿਲਿਆ।
50 ਲੱਖ ਰੁਪਈਆ ਸਰਪੰਚ ਸਾਹਿਬ ਕਹਿੰਦੇ ਵੀ ਆਇਆ ਪਿਆ ਤੇ ਪਤਾ ਨਹੀਂ ਹੁਣ ਗਰਾਊਂਡ ਕਦੋਂ ਬਣੂਗਾ।
ਉਹ ਆਂਹਦੇ
ਮੇਰੇ ਹਿਸਾਬ ਦੇ ਨਾਲ ਪਿੱਛੇ ਜਿਹੇ ਪਿਛਲੇ ਦਿਨਾਂ 'ਚ ਇੱਕ ਆਰਓ ਆਇਆ ਸੀਗਾ ਸਾਡੇ ਵਾਟਰ ਵਰਕਸ ਦੇ ਕੋਲੇ, ਕਾਫੀ ਟਾਈਮ ਹੋ ਗਿਆ, ਤੇ ਉਹ ਆਰਓ ਆਇਆ ਸੀ ਤੇ ਆਰਓ ਵੀ ਉੱਥੋਂ ਦੇ ਪਤਾ ਨਹੀਂ ਕਿਹੜੇ ਲੋਕ ਸੀਗੇ, ਕਹਿੰਦੇ ਵੀ ਸਾਡੀਆਂ ਜਿਹੜੀਆਂ ਨੇੜੇ ਆਰਓ ਲੱਗ ਗਿਆ ਤਾਂ ਸਾਡਾ ਪਾਣੀ ਗੰਦਾ ਹੋ ਜਾਏਗਾ, ਆਰਓ ਵੀ ਚੁਕਾ ਦਿੱਤਾ ਸਾਡਾ ਇੱਥੋਂ।
ਮੌਕੇ ਤੇ ਨੀਂਹ ਪੱਥਰ ਐਮਐਲਏ
ਨੀਂਹ ਪੱਥਰ ਰੱਖ ਕੇ, ਐਮਐਲਏ ਸਾਹਿਬ ਨੇ ਨੀਂਹ ਪੱਥਰ ਰਖਾ ਕੇ ਉੱਥੋਂ ਇੱਟਾਂ ਚੁਕਾਤੀਆਂ, ਅਗਲੇ ਪਿੰਡ ਨੂੰ ਆਰਓ ਦੇ ਦਿੱਤਾ। ਦੱਸੋ ਸਾਡੀ ਕੀ ਗਲਤੀ ਸੀ? ਕਿ ਸਰਕਾਰ ਨੂੰ ਵੋਟਾਂ ਨਹੀਂ ਪਾਉਂਦੇ ਗੇ?
ਨਾਲੇ ਜੀ
ਜਾਂ ਅਸੀਂ ਸਰਕਾਰ ਦੇ ਨਾਲ ਨਹੀਂ ਖੜਦੇ? ਜਦੋਂ ਇੱਥੇ ਇਲੈਕਸ਼ਨ ਲੜਿਆ ਗਿਆ ਸੀਗਾ ਤੇ ਅਸੀਂ ਸਾਰੇ, ਮੇਰੇ ਬੜੇ ਸਾਰੇ ਭਰਾ ਇਹੋ ਜਿਹੇ ਵੀ ਜਿਹੜੇ ਨਾਲ ਸਰਕਾਰ ਦੇ ਖੜੇ ਸੀ। ਅੱਜ ਐਮਐਲਏ ਸਾਹਿਬ ਸਾਡੀ ਗੱਲ ਨਹੀਂ ਸੁਣਦੇ।
ਅਸੀਂ ਨਾਲੇ ਇਸੇ ਪਾਰਟੀ ਦੇ ਬੰਦੇ ਆ ਜੀ।
ਇਸੇ ਮੌਜੂਦਾ ਪਾਰਟੀ ਦੇ ਅਸੀਂ ਬੰਦੇ ਆ ਸਾਰੇ, ਐਮਐਲਏ ਸਾਹਿਬ ਸਾਡੀ ਗੱਲ ਨਹੀਂ ਸੁਣਦੇ ਗੇ। ਤੇ ਪਲੀਜ਼ ਐਮਐਲਏ ਸਾਹਿਬ ਨੂੰ ਇੱਕ ਰਿਕੁਐਸਟ ਹੈ ਕਿ ਪਲੀਜ਼ ਸਾਡੀ ਗੱਲ ਸੁਣੇ ਤੇ ਸਾਡੇ ਸਰਪੰਚ ਦਾ ਵੀ ਸਾਥ ਦੇਣ ਤੇ ਜਿਹੜੇ ਕੰਮ ਹੈ ਗਰੀਬਾਂ ਦੇ ਰੁਕੇ, ਉਹ ਕਰਾ ਦਿਓ ਤਾਂ ਬੜੀ ਬੜੀ ਮਿਹਰਬਾਨੀ ਹੋਵੇਗੀ, ਧੰਨਵਾਦ ਹੋਵੇਗਾ ਤੁਹਾਡਾ। ਤੇ ਹੱਥ ਜੋੜ ਕੇ ਇਹ ਪਿੰਡ ਦੇ ਮੈਂਬਰਾਂ ਨੂੰ ਵੀ ਰਿਕੁਐਸਟ ਹੈ, ਪਿੰਡ ਦੀ ਪੰਚਾਇਤ ਨੂੰ ਵੀ, ਜਿਹੜੇ ਬੜੇ ਸਾਰੇ ਲੋਕ ਜਿਹੜੇ ਨਾਂ ਨਹੀਂ ਕਿਸੇ ਦਾ ਲਵਾਂਗੇ ਵੀ ਜਿਹੜੇ ਕੰਮ ਦੇ ਵਿੱਚ ਰੁਕਾਵਟ ਬਣ ਰਹੇ ਆ, ਤੇ ਉਹਨਾਂ ਦੇ ਅੱਗੇ ਵੀ ਬੇਨਤੀ ਹੈ ਕਿ ਜਿਹੜਾ ਗਰੀਬਾਂ ਦਾ ਕੰਮ ਪਲੀਜ਼ ਹੋ ਜਾਣ ਦਿਓ। ਤੁਹਾਡੇ ਖਾਲੇ ਬਣ ਗਏ, ਕਸੀਆਂ ਬਣ ਗਈਆਂ, ਬੜਾ ਕੁਛ ਹੋ ਗਿਆ ਤੇ ਗਰੀਬਾਂ ਦਾ ਕੰਮ ਹੈ ਜਿਹੜਾ ਉੱਥੇ ਹੀ ਖੜਾ ਹੈ। ਮੈਂ ਇੰਨੀ ਗੱਲ ਹੀ ਕਹਿੰਦਾ ਹੋਇਆ ਸਭ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਉਧਰ ਆ ਭਾਈ ਸਾਹਿਬ ਕੁਛ ਕਹਿਣਾ ਚਾਹੁੰਦੇ ਆ, ਇਹਨਾਂ ਦੀ ਵੀ ਗੱਲ ਸੁਣੋ।
ਹਾਂਜੀ ਸਰ।
ਬਈ ਜੋ ਇਹ ਵੀਰ ਨੇ ਕਿਹਾ ਬਿਲਕੁਲ 100% ਸੱਚ ਹੈ, ਇਹ 'ਚ ਕੋਈ ਸ਼ੱਕ ਨਹੀਂ, ਕੋਈ ਝੂਠ ਨਹੀਂ, ਬਿਲਕੁਲ ਸੱਚ ਬੋਲਦੇ। ਵੀਰ ਨੇ ਬਹੁਤ ਸਾਰੇ ਕੰਮ ਗਿਣਾਏ, ਸਾਰੇ ਰੁਕੇ ਖੜੇ ਨੇ। ਮੇਰੀ ਵੀ ਲਾਸਟ ਇਹ ਬੇਨਤੀ ਹੈ ਵੀ ਕੋਈ ਪਿੰਡ ਦੇ ਵਿੱਚ ਵਿਰੋਧ ਨਾ ਕਰੇ, ਕੋਈ ਵੈਰ ਨਾ ਕਰੇ। ਜਿੱਦਾਂ ਆਪਾਂ ਇਹਨੂੰ ਵੋਟਾਂ ਬਣਾ ਕੇ ਬਣਾਇਆ ਸਰਪੰਚ ਸਾਹਿਬ, ਇਹਨੂੰ ਇੱਕ ਕਾਬਲੀਅਤ ਆਪਾਂ ਸਮਝਿਆ ਅੱਜ ਉਹ ਆਪਾਂ ਕਿਉਂ ਰੋੜਾ ਉਸ ਚੀਜ਼ 'ਚ ਬਣਦੇ ਆ? ਮੇਰਾ ਕਹਿਣ ਦਾ ਮਤਲਬ ਹੈ, ਕੋਈ ਵੀਰ ਭਰਾ, ਸਾਡਾ ਕਿਸੇ ਨਾਲ ਵੀ ਕੋਈ ਲੈਣਾ ਦੇਣਾ ਹੈ ਨਹੀਂ। ਅਸੀਂ ਸਾਰਿਆਂ ਦਾ ਸਤਿਕਾਰ ਕਰ, ਸਾਡਾ ਨਗਰ ਬਹੁਤ ਹੈ। ਅੱਜ ਪਹਿਲੀ ਵਾਰ ਹੀ ਮੈਂ ਇਹੋ ਜਿਹਾ ਕੁਝ ਦੇਖ ਰਿਹਾ ਕਿ ਇਹ ਸਰਪੰਚੀ ਦੇ ਵਿੱਚ ਆ ਕੇ ਜੋ ਚੀਜ਼ਾਂ ਸਾਨੂੰ ਸਹੂਲਤਾਂ ਮਿਲਦੀਆਂ, ਕਿਉਂ ਕਿਸੇ ਨੂੰ ਕੀ ਦੁੱਖ ਆ? ਜਦ ਕਿਸੇ ਨੇ ਸਾਨੂੰ ਘਰੋਂ ਪੈਸਾ ਦੇਣਾ, ਉਹ ਵੀ ਸਾਨੂੰ ਕਹਿ ਦੇ, ਸਰਕਾਰੀ ਪੈਸਾ ਆਉਂਦਾ ਹੈ, ਸਰਕਾਰੀ ਪੈਸਾ ਕਿਉਂ ਨਹੀਂ ਲੱਗਣ ਦਿੰਦੇ ਪਏ? ਦੱਸੋ ਜੀ, ਅਸੀਂ ਸਰਪੰਚ ਸਾਹਿਬ ਦੇ ਦਰਬਾਰ ਤੇ ਆਉਣੇ ਆ, ਕਿਉਂਕਿ ਅਸੀਂ ਵੋਟਾਂ ਦੇ ਕੇ ਇਹਨੂੰ ਬਣਾਇਆ। ਦੇਖੋ ਕਿੰਨਾ ਆਦਮ ਮੁਲਕ ਦਾ, ਇੱਧਰ ਮਾੜਾ ਜਿਹਾ ਕੈਮਰਾ ਘੁਮਾਓ, ਦੇਖੋ ਕਿੰਨਾ ਜੀ ਪਿੰਡ ਸਾਰਾ ਇਹਨਾਂ ਦੇ ਮਗਰ ਆ। ਦੱਸੋ, ਇਹ ਇਹਨਾਂ ਵੋਟਾਂ ਨਹੀਂ ਪਾਈਆਂ? ਕਿਉਂ ਵੀ ਬਾਤ ਦਿਓ ਇੱਕ ਵਾਰੀ, ਸਰਪੰਚ ਸਾਹਿਬ ਜਿੰਦਾਬਾਦ।
ਸਾਰਿਆਂ ਨੂੰ ਰਿਕਾਰਡ ਕਰੋ ਸਾਰਿਆਂ ਨੂੰ।
ਦੇਖੋ ਜੀ, ਸਾਰਿਆਂ ਨੂੰ, ਸਾਰੇ ਇੱਧਰ
ਖੜੇ, ਇਹਨਾਂ ਵੀ ਰਿਕਾਰਡ ਕਰੋ ਸਾਰਿਆਂ ਨੂੰ, ਕਿਉਂਕਿ ਸਾਰੇ ਜਿਹੜੇ ਲੋਕ ਇਸ ਟਾਈਮ ਸਰਪੰਚ ਦੇ ਨਾਲ ਹੈ।
ਇਸ ਟਾਈਮ ਨਾਲ ਖੜੇ ਨੇ ਸਰਪੰਚ ਦੇ ਮੌਜੂਦਾ। ਕੀ ਸਾਡਾ ਅਧਿਕਾਰ ਨਹੀਂ ਕੰਮ ਲੈਣ ਦਾ ਜੀ?
ਜੇ ਸੁਖਚੈਨ ਸੈਕਟਰੀ ਹੈ ਵੀਰ ਜੀ, ਨਾ ਸੈਕਟਰੀ ਰੋਜ਼ ਸਾਨੂੰ ਲਾਰੇ ਲਾਈ ਜਾਂਦਾ, ਅੱਜ ਉਹਨਾਂ ਮਤਾ ਪਾਉਣ, ਸਵੇਰੇ ਉਹਨਾਂ ਮਤਾ ਪਾਉਣ, ਅੱਜ ਉਹਨਾਂ, ਸਵੇਰੇ ਉਹਨਾਂ, ਬਸ ਦੋ ਗੱਲਾਂ ਹੀ ਕਰੀ ਜਾਂਦਾ।
ਹੁਣ ਸੈਕਟਰੀ ਸਾਹਿਬ ਹੈ ਕਿੱਥੋਂ ਦੇ, ਕਿੱਥੋਂ ਦੇ?
ਸੁਖਚੈਨ ਸੈਕਟਰੀ।
ਸੁਖਚੈਨ ਸੈਕਟਰੀ ਹੈਗੇ ਆ ਮਲੋਟ ਦੇ।
ਮਲੋਟ ਦੇ।
ਉਹ ਸੁਖਚੈਨ ਸਾਹਿਬ, ਸੈਕਟਰੀ ਸਾਹਿਬ, ਤੁਹਾਡੇ ਅੱਗੇ ਵੀ ਸਾਡੀ ਬੇਨਤੀ ਹੈ ਕਿ ਜਿਹੜੇ ਗਰੀਬਾਂ ਦੇ ਕਮਰੇ ਉਹ ਪਲੀਜ਼ ਨਾ ਰੋਕੋ ਤੇ ਤੁਸੀਂ ਆ ਕੇ ਮਤਾ ਪਾਓ।
ਮਤਾ ਹੀ ਨਹੀਂ ਪਾਉਂਦੇ ਜੀ।
ਮਤਾ ਹੀ ਨਹੀਂ ਪਾਉਂਦੇ।
ਕੱਲ੍ਹ
ਇਧਰਲੇ ਪਾਸੇ ਵੀ ਆ ਵੇਖੋ।
ਆਪਸੀ ਰੰਜਿਸ਼ ਹੈਗੀ ਆ।
ਅਸੀਂ ਕੋਈ ਰੰਜਿਸ਼ ਨਹੀਂ।
ਕਿਸੇ ਦਾ ਵੀ ਹੈਗਾ ਜੀ, ਆਪਦਾ ਆਪਸ ਬਾਅਦ ਚ ਨਿਸ਼ਚੈ ਆ, ਪਿੰਡ ਦੇ ਵਿਕਾਸ ਕਾਰਜਾਂ ਵਿੱਚ ਕਿਉਂ ਅੜਿੱਕਾ ਪਾਉਂਦੇ? ਸਰਪੰਚ ਸਾਹਿਬ ਨੂੰ ਅਸੀਂ ਮਤਾ ਪਵਾ ਕੇ ਪਿੰਡ ਦੇ ਗਰਾਊਂਡ ਦਾ ਮਤਾ ਪਵਾਇਆ ਸੀ ਜੀ। ਸਰਪੰਚ ਸਾਹਿਬ ਨੂੰ ਖੁਦ ਨਾਲ ਲੈ ਕੇ ਚੱਲ ਗਏ ਅਸੀਂ ਘਰੇ ਘਰੇ, ਮੈਂਬਰਾਂ ਦੇ ਘਰੇ ਲੈ ਕੇ ਗਏ ਆ। ਚਲੋ ਗੁੱਸੇ ਗਿਲਾ ਹੈਗਾ, ਇੱਕ ਵਾਰੀ ਬੰਦਾ, ਸਿਆਣੇ ਕਹਿੰਦੇ ਨੇ ਵੀ ਝੁੱਕ ਕੇ ਕੋਈ ਘਰੇ ਆ ਜਾਵੇ ਤੇ ਉਹ ਆਲਾ ਗਲਤੀ ਮੰਨਦਾ ਵੀ ਆਲੇ ਘਰ ਸਾਡੇ ਘਰੇ ਨਾਰਾਜ਼ਗੀ ਹੈਗੀ, ਕੋਈ ਸਾਡੇ ਘਰੇ ਆਇਆ। ਪਰ ਸਰਪੰਚ ਸਾਹਿਬ ਨੂੰ ਖੁਦ ਅਸੀਂ ਘਰੇ ਲੈ ਕੇ ਜਾਂਦੇ ਰਹੇ ਹਾਂ। ਮੈਂਬਰਾਂ ਦਾ ਸਿੱਧਾ ਕੋਰਾ ਜਵਾਬ ਸੀ, ਅਸੀਂ ਪੰਜੇ ਮੈਂਬਰ ਆਪਸ 'ਚ ਜੇ ਕਰਾਂਗੇ, ਰਾਏ ਕਰਕੇ ਸਾਈਨ ਕਰਾਂਗੇ। ਸਾਨੂੰ ਘੱਟੋ ਘੱਟ ਅੱਜ ਤਕਰੀਬਨ 20 ਦਿਨ ਹੋ ਗਏ ਆ ਉਹਨਾਂ ਦੇ ਮਗਰ ਮਗਰ ਫਿਰਦੇ ਆ ਵੀ ਸਰ ਵੀ ਕੋਈ ਤੁਹਾਡੇ ਨਾਲ, ਸਰਪੰਚ ਨਾਲ ਤੁਹਾਡੀ ਕੋਈ ਗੁੱਸਾ ਗਿਲਾ ਹੈਗਾ, ਉਹ ਆਪਾਂ ਬਾਅਦ 'ਚ ਨਜਿੱਠ ਲਾਂਗੇ ਪਿੰਡ ਦੀ ਪੰਚਾਇਤ 'ਚ ਬੈਠ ਕੇ। ਪਰ ਉਹ ਇੱਕ ਵੀ ਗੱਲ ਨਹੀਂ ਸੁਣ ਰਹੇ। ਬਸ ਸਾਡੇ ਅਸੀਂ ਆਪ ਦੀ ਰੰਜਿਸ਼ ਆ, ਮੈਂ ਸਰਪੰਚ ਨੂੰ ਉੱਥੇ ਮੀਟਿੰਗ 'ਚ ਬੁਲਾਵਾਂਗੇ, ਉੱਥੇ ਬੁਲਾਵਾਂਗੇ। ਮੀਟਿੰਗ ਹੁੰਦੀ ਵੀਰ ਜੀ ਸਾਰਿਆਂ ਦੇ ਸਾਹਮਣੇ। ਤੁਹਾਡੇ ਨਾਲ ਕੋਈ ਗੁੱਸਾ ਗਿਲਾ ਹੈਗਾ ਨਾ, ਪਿੰਡ ਦੇ ਸਾਰੀ ਪੰਚਾਇਤ ਬੈਠੀ ਹੈ, ਸਾਰੇ ਸਾਹਮਣੇ ਗੁੱਸਾ ਗਿਲਾ ਨਿਬੇੜੋ ਆਪਦਾ। ਇਹ ਥੋੜ੍ਹਾ ਵੀ ਤੁਸੀਂ ਚੱਕ ਕੇ ਅਸੀਂ ਅਰਨੀ ਵਾਲੇ ਜਾ ਕੇ ਮੀਟਿੰਗ ਕਰਾਂਗੇ, ਉੱਥੇ ਕਰਾਂਗੇ ਮੀਟਿੰਗ, ਉੱਥੇ ਕਰਾਂਗੇ। ਉੱਥੇ ਪਿੰਡ ਦੀ ਜਨਤਾ ਨੂੰ ਕੀ ਪਤਾ ਲੱਗੂਗਾ ਵੀ ਸਾਡੀ ਕੀ ਕੀ ਗੁੱਸੇ ਗਿਲਾ ਹੈਗਾ। ਠੀਕ ਹੈ ਜੀ, ਇਸ ਕਰਕੇ ਕਹਿੰਦੇ ਆ ਵੀ ਤੁਸੀਂ ਸਾਰਾ ਪਿੰਡ ਦੀ ਮੈਂਬਰਾਂ ਨੂੰ ਵੀ ਬੇਨਤੀ ਹੈਗੀ ਆ ਵੀ ਤੁਹਾਡੇ ਨਾਲ ਸਾਡਾ ਕੋਈ ਨਾਰਾਜ਼ਗੀ ਨਹੀਂ, ਕੋਈ ਕਿਸੇ ਦੇ ਅਸੀਂ ਵਿਰੋਧ 'ਚ ਨਹੀਂ, ਕੋਈ ਕਿਸੇ ਦੇ ਪੱਖ 'ਚ ਨਹੀਂ ਹੈਗੇ। ਤੁਸੀਂ ਸਾਰੇ ਜਾਣੇ ਬੈਠੋ, ਇੱਕ ਨਾ ਪਿੰਡ ਦੀ ਪੰਚਾਇਤ 'ਚ ਬੈਠ ਕੇ ਗੱਲ ਮਸਲਾ ਕਰੋ। ਪਿੰਡ ਦਾ ਸਰਪੰਚ ਹੈਗਾ ਇੱਕ ਹੈਗਾ ਮੋਹਤਬਰ ਦੂਜਾ ਆਮ ਆਦਮੀ ਦਾ ਕਾਕਾ ਮਾਨ। ਦੇਖੋ ਜੀ, ਮੈਂ ਪਿੰਡ ਦੇ ਵਿਕਾਸ ਕਾਰਜਾਂ ਦੀ ਗਰੁੱਪ 'ਚ ਵੀਡੀਓ ਪਾਤੀ ਵੀ ਬਾਕੀ ਪਿੰਡਾਂ 'ਚ ਕੰਮ ਚੱਲ ਰਹੇ ਆ, ਵੀ ਆਪਣੇ ਪਿੰਡ 'ਚ ਵੀ ਕਰਵਾਉਣਾ ਸ਼ੁਰੂ ਕਰੋ। ਪਰ ਉਸ ਬੰਦੇ ਨੇ ਕੰਮ ਕਰਵਾਉਣ ਦੀ ਥਾਂ ਤੇ ਮੇਰੀ ਵੀਡੀਓ ਡਿਲੀਟ ਕਰਤੀ, ਮੈਨੂੰ ਗਰੁੱਪ 'ਚੋਂ ਬਾਹਰ ਕਰ ਦਿੱਤਾ ਵੀ ਕਹਿੰਦਾ ਤੂੰ ਇਹੋ ਜਿਹੀ ਗੱਲ ਕਰਦਾ ਕਿਉਂ? ਇਹ ਕੋਈ ਗੱਲ ਥੋੜ੍ਹਾ ਹੈਗੀ ਜੀ। ਜੇ ਕੋਈ ਪਿੰਡ 'ਚ ਕੰਮ ਆਇਆ, ਉਹਨੂੰ ਕਰਨ ਦਿਓ ਪਲੀਜ਼। ਸਾਰਿਆਂ ਨੂੰ ਰਿਕੁਐਸਟ ਹੈਗੀ ਆ। ਧੰਨਵਾਦ ਜੀ।
ਅਗਲੀ ਵਾਰੀ।